ਜਗਪਾਲ ਸਿੰਘ ਹੈ ਜੀ।
ਜੀ, ਕੀ ਮਾਮਲਾ ਹੋਇਆ ਜੀ?
ਮਾਮਲਾ ਹੀ ਤੁਹਾਡੇ ਸਾਹਮਣੇ ਹੈ।
ਅ, ਤੁਸੀਂ ਮੌਕੇ ਤੇ ਮੌਜੂਦ ਸੀ ਜਦੋਂ ਇਹ?
ਨਹੀਂ, ਮੈਂ ਹੋਰ ਬੰਦਾ ਸੀਗਾ, ਮੈਨੂੰ ਤਾਂ ਸਵੇਰੇ ਚਾਰ ਵਜੇ ਪਤਾ ਲੱਗਿਆ ਤੇ ਮੈਂ ਪੰਜ ਵਜੇ ਪੁਰਾਣਾ ਖੜਾ ਸੀਗਾ, ਚਲਾਇਆ, ਗੈਸ ਵਿੱਚ ਸੀਗੀ।
ਜੀ, ਹੋਇਆ ਕੀ ਹੈ? ਜੀ।
ਇਹ ਤਾਂ ਹੁਣ ਪਰਮਾਤਮਾ ਨੂੰ ਹੀ ਪਤਾ ਜੀ। ਚਲੋ ਆਹ ਪਾਣੀ ਪੂਣੀ ਪੀ ਲਓ ਜੀ।
ਇਹ ਪਹਿਲਾਂ ਬੋਇਲਰ ਪਹਿਲਾਂ ਵੀ ਇਹ ਖਰਾਬ ਹੋਣ ਦੀ ਜਿਹੜੀ ਸਾਹਮਣੇ ਆਈ?
ਨਹੀਂ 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 ਨਹੀਂ, ਪਾਸਿੰਗ ਹੁੰਦੀ ਆ, ਬੋਰਡ ਬਹਿੰਦਾ, ਜਲੰਧਰ ਬੋਰਡ ਬਹਿੰਦਾ, ਪਾਸਿੰਗ ਹੁੰਦੀ ਆ, ਐਂ ਥੋੜ੍ਹਾ ਜਿਹਾ ਚੀਜ਼ ਚਲਾ ਲਾਂਗੇ
ਜੀ।
ਤੇ ਕੋਈ ਪਹਿਲਾਂ ਵੀ ਤਕਨੀਕੀ ਖਰਾਬੀ ਆਈ ਸੀ ਇਸ ਦੇ ਵਿੱਚ?
ਆਪਾਂ। ਨਹੀਂ ਨਹੀਂ, ਕੋਈ ਕੋਈ ਖਰਾਬੀ ਨਹੀਂ।
ਕਿੰਨੇ ਬੰਦੇ ਜ਼ਖਮੀ ਹੋਏ ਆ?
ਪਹਿਲਾਂ ਪੰਜ ਕਹਿੰਦੇ ਆ ਜੀ, ਛੇ- ਇੱਕ ਤਾਂ ਪੂਰਾ ਪੂਰਾ ਹੋ ਗਿਆ, ਪੰਜ ਹੋਰ ਨੇ ਜੀ।
ਜੀ।
ਪੰਜ ਉਹਨਾਂ ਦੇ ਸੱਟਾਂ ਹੈਗੀਆਂ ਵਿੱਚ, ਸੁਣਨ ਚ ਆਉਣੇ ਆ, ਉਹਨਾਂ ਕਹਿੰਦੇ ਵੀ ਦੋ ਸੀਰੀਅਸ ਆ, ਇਹ ਨਹੀਂ ਪਤਾ ਕਿਹੜੇ ਕਿਹੜੇ ਆ।
ਤਾਂ ਕਿੰਨੇ ਵਜੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਫਿਰ?
ਉਹ ਸਾਢੇ ਦਸ ਦੀ ਗੱਲ ਆ ਜੀ, ਗਿਆਰਾਂ ਵਜੇ ਪਹੁੰਚ ਗਏ ਹੋਣੇ ਆ ਡੀ ਐਮ ਸੀ, ਅੱਧਾ ਘੰਟਾ ਹੀ ਲੱਗਿਆ ਹੋਣਾ। ਹੁਣ ਉੱਥੋਂ ਪੋਸਟਮਾਰਟਮ ਨੂੰ ਲੈ ਕੇ ਜਾਣਾ ਜਾਣੀ ਉੱਥੇ ਆਪਣੇ ਸਿਵਲ ਹਸਪੀਟਲ ਪੋਸਟਮਾਰਟਮ ਨੂੰ ਗਏ ਆ ਬੰਦੇ ਡੈੱਡ ਬੋਡੀ ਲੈਣ।
ਮੇਰਾ ਨਾਮ ਅਵਤਾਰ ਸਿੰਘ ਹੈ, ਮੈਂ ਇੱਥੋਂ ਰਿਟਾਇਰ ਹੋਇਆ।
ਜੀ, ਤੇ ਸਰ ਇਹ ਕ- ਕਦੋਂ ਕਿੰਨੇ ਕੁ ਵਜੇ ਦਾ ਮਾਮਲਾ ਇਹ?
ਇਹ ਰਾਤ ਨੂੰ ਦਸ ਕੁ ਵਜੇ ਦਾ ਕਹਿੰਦੇ ਆ, ਸ਼ਾ- ਰਾਤ ਸ਼ਾਹ ਦੀ ਸ਼ਿਫਟ ਦੇ ਵਿੱਚ ਮੁੰਡਾ ਕਨਾਲ ਆ ਜਿਹੜਾ ਇੱਥੇ ਚੰਗਾ ਜਾਣਕਾਰ ਆ ਇੱਥੇ ਦਾ, ਮਸ਼ੀਨਰੀ ਦਾ, ਬਹੁਤ ਪੁਰਾਣਾ।
ਜੀ। ਜੀ। ਜੀ।
ਅਤੇ ਉਹ ਜਦੋਂ ਫਟਿਆ ਨਾ, ਇੱਧਰੋਂ ਅਗੜੀ ਦਿੱਤੀ, ਉਹ ਟਿਊਬਾਂ ਚੈੱਕ ਹੀ ਕਰਦੇ ਸੀ ਵੀ ਅੱਗ ਪਹੁੰਚੀ ਹੈ ਕਿ ਨਹੀਂ, ਉੱਥੇ ਕਿਤੇ ਬਲਾਸਟ ਹੋ ਗਿਆ।
ਜੀ। ਤੇ ਬਲਾ
ਬਾਕੀ ਮੈਂ ਅਧਿਕਾਰਤ ਤਾਂ ਨਹੀਂ, ਮੈਂ ਤਾਂ ਦੇਖਣ ਆਇਆ, ਰਿਟਾਇਰ ਮੁਲਾਜ਼ਮ ਆ ਇੱਥੋਂ ਦਾ।
ਜੀ।
ਜਿੰਨੀ ਮੈਨੂੰ ਜਾਣਕਾਰੀ ਮਿਲੀ ਆ ਉਹਦੇ ਆਧਾਰ 'ਤੇ ਇਹ ਦੱਸ ਰਹੇ ਆ।
ਬਲਾਸਟ ਹੋਣ ਦਾ ਕਾਰਨ ਪਤਾ ਲੱਗਿਆ ਜੀ?
ਕਾਰਨ ਵਿੱਚ ਹੀ ਕੋਈ ਹੋ ਗਿਆ, ਇਹਦੇ ਬਾਰੇ ਅਜੇ ਜਾਂਚ ਤੋਂ ਪਤਾ ਲੱਗੂਗਾ ਕਿਵੇਂ ਹੋਇਆ।
ਇਹ ਟੈਕਨੀਕਲ ਫਾਲਟ ਲੱਗਦਾ ਜਾਂ ਕਿਸੇ ਦੀ ਨੈਗਲੀਜੈਂਸੀ?
ਨਹੀਂ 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 ਨਹੀਂ, ਇਹ ਤਾਂ ਪਾਰਟਸ ਦੇ ਜੱਜ ਦਾ ਵਿਸ਼ਾ, ਇਹ ਨਹੀਂ ਹੈ।
ਜੀ। ਤੇ ਕਿੰਨੇ ਬੰਦੇ ਜ਼ਖਮੀ ਹੋਏ ਆ?
ਪੰਜ ਜ਼ਖਮੀ ਆ ਜੀ ਅਤੇ ਇੱਕ ਦੀ ਡੈਥ ਹੈ।
ਜੀ। ਜੀ।
ਇੱਕ ਸਾਡਾ ਮੁਲਾਜ਼ਮ ਸੀ ਫੋਰਮੈਨ ਕੁਲਵੰਤ ਸਿੰਘ, ਅਤੇ ਉਹਦੀ ਬਾਂਹ ਕਹਿੰਦੇ ਕਰੈਕ ਹੈ, ਜਿਹਨੂੰ ਮੈਨੂੰ ਹੁਣ ਪਤਾ ਲੱਗਿਆ ਨਾ ਉਹਦੇ 'ਤੇ ਹੀ ਕਹਦੇ, ਬਾਕੀ ਇਹਦੀ ਪੂਰੀ ਜਾਣਕਾਰੀ ਆ ਉਹ ਬਾਅਦ 'ਚ ਮਿਲੀ ਜਾਂ ਸਾਡੇ ਅਧਿਕਾਰੀ ਦੱਸ ਸਕਦੇ ਆ।
ਜੀ। ਜੀ। ਜੀ, ਤੇ ਜਿਹਦੀ ਡੈਥ ਹੋਈ ਉਹਦਾ ਕੀ ਨਾਮ ਹੈ?
ਕੁਨਾਲ ਜੈਨ।
ਜੀ, ਤੇ ਕਿੰਨੀ ਕੁ ਉਮਰ ਸੀ ਉਹਦੀ?
ਉਹਦੀ ਪੈਂਤੀ ਤੋਂ ਅਠੱਤੀ ਸਾਲ ਦੀ ਉਮਰ ਸੀ ਅਤੇ ਉਹਦੀ ਮਾਤਾ ਜੀ ਵੀ ਇੱਥੇ ਸਾਬਕਾ ਮੁਲਾਜ਼ਮ ਰਹੇ ਨੇ ਅਤੇ ਉਹਨਾਂ ਦੀ ਡੈਥ ਹੋ ਗਈ।
ਜੀ। ਜੀ। ਤੇ ਮੁੰਡਾ ਦਾ ਕਿਸ ਤਰ੍ਹਾਂ ਦਾ ਸੀਗਾ ਜਿਹੜਾ?
ਬਹੁਤ ਵਧੀਆ ਸੁਭਾਅ, ਲੰਮਾ ਡੰਜਾ, ਮਿਲਣਸਾਰ।
ਜੀ।
ਹਾਂਜੀ
ਤੇ ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਬਹੁਤ ਦੁੱਖ ਹੋਇਆ ਜੀ, ਕਹਿਣ ਦੀ ਹਾਲਤ ਦੇ ਵਿੱਚ ਤਾਂ ਹੈ ਹੀ ਨਹੀਂ।
ਤੁਹਾਡਾ ਵੀ ਮਨ ਭਰਿਆ ਆ, ਮਿਲਣਹਾਰ ਸੀਗਾ ਬੰਦਾ।
ਬਹੁਤ ਜੀ।
ਜੀ।
ਮੈਂ ਬਾਰਾਂ ਤੇਰਾਂ ਸਾਲ ਪਹਿਲਾਂ ਮੈਂ ਵੀ ਰਿਟਾਇਰ ਹੋਇਆ।
ਜੀ।
ਇਹਦੀ ਮਾਤਾ ਦਾ ਸਾਡੇ ਨਾਲ ਚੰਗਾ ਸਹਿਯੋਗ ਸੀਗਾ, ਸਹਿਚਾਰ ਸੀ।
ਅਤੇ ਉਹਦੀ ਜਗ੍ਹਾ 'ਤੇ ਉਹਦੀ ਡੈਥ ਤੋਂ ਬਾਅਦ ਫਿਰ ਇਹ ਨੌਕਰੀ 'ਤੇ ਲੱਗ ਗਏ ਸੀ।
ਜੀ।
ਅਤੇ ਕੁਨਾਲ ਦੀ ਧਰਮ ਪਤਨੀ ਉਹ ਵੀ ਔਨ ਡਿਊਟੀ ਡਿਊਟੀ ਜੋਬ ਕਰਦੇ ਇੱਥੇ ਹੀ ਦਫ਼ਤਰ 'ਚ।
ਜੀ।
ਅਤੇ ਬਾਕੀ ਕੁਲਵੰਤ ਅਤੇ ਕੁਨਾਲ ਬਾਰੇ ਬੜੀ ਜਾਣਕਾਰੀ ਹੈ। ਜਿਹੜੇ ਹੋਰ ਮੁੰਡੇ ਕੰਟਰੈਕਟ ਬੇਸ 'ਤੇ ਸੀਗੇ ਉਹ ਜਾਂ ਹੈਲਪਰ ਸੀਗੇ, ਉਹਨਾਂ ਬਾਰੇ ਨਹੀਂ ਜਾਣਕਾਰੀ ਨਾ ਉਹਦੀ।
ਜੀ, ਇਹ ਪੱਕਾ ਸੀਗਾ ਇੱਕ ਨਾਮ?
ਇਹ ਪੱਕਾ ਸੀਗਾ ਜੀ, ਕਾਫੀ ਜਾਣਕਾਰ ਸੀ ਇੱਥੋਂ ਦਾ।
ਠੀਕ। ਠੀਕ ਹੈ।
Thank you.
ਇਹ ਕੱਲ੍ਹ ਜੀ ਦਸ ਵੱਜ ਕੇ ਪੰਜਾਹ ਮਿੰਟ ਦੇ ਨੇੜੇ ਹੋਈ ਹੈ ਜੀ ਰਾਤ।
ਤੇ ਇਹਦੇ ਵਿੱਚ ਕਿੰਨੇ ਕੁ ਬੰਦੇ ਘਾਇਲ ਹੋਏ ਤੇ ਕਿੰਨੇ ਕੁ ਮਰੇ ਨੇ?
ਇਹਦੇ ਵਿੱਚ ਜੀ ਸਾਡੇ ਕੋਲ ਪੰਜ ਜਣੇ ਜ਼ਖਮੀ ਹੋ ਗਏ ਜੀ ਅਤੇ ਇੱਕ ਜਣੇ ਦੀ ਡੈਥ ਹੋਈ ਹੈ ਜੀ ਇਹ 'ਚ।
ਸਰ, ਜਿਸ ਸ਼ਖਸ ਦੀ ਮੌਤ ਹੋਈ ਹੈ, ਕੀ ਨਾਮ ਸੀ ਉਹਦਾ ਔਰ ਕੀ ਡੈਜ਼ਿਗਨੇਸ਼ਨ ਸੀ ਉਹਦਾ ਕੀ?
ਉਹ ਕੁਨਾਲ ਜੈਨ ਸੀ ਜੀ, ਸਾਡੇ ਕੋਲ ਬੋਇਲਰ ਅਟੈਂਡੈਂਟ ਫਸਟ ਗ੍ਰੇਡ ਸੀ ਇੱਥੇ ਜੀ।
ਸਰ, ਕੱਲ ਵਿਸ਼ਵਕਰਮਾ ਡੇ ਦੀ ਛੁੱਟੀ ਸੀ ਤੇ ਹਾਦਸੇ ਵੇਲੇ ਉਹ ਇੱਥੇ ਕੰਮ ਕਰ ਰਹੇ ਸੀ ਜਾਂ ਕੀ ਕਾਰਨ ਸੀ ਇੱਥੇ ਆਉਣ ਦਾ?
ਸਾਡੇ ਕੋਲ ਕੀ ਜੀ ਹੈ ਜੀ, ਵਿਸ਼ਵਕਰਮਾ ਦੀ ਅਸੀਂ ਪੂਜਾ ਕਰਦੇ ਹਾਂ, ਰੈਗੂਲਰਲੀ ਪੂਜਾ ਕਰਦੇ ਹਾਂ ਇੰਨੇ ਸਾਲਾਂ ਤੋਂ ਜਦ ਤੋਂ ਪਲਾਂਟ 'ਤੇ, ਕਿਉਂਕਿ ਸਾਡੇ ਕੋਲ ਐਸੈਂਸ਼ੀਅਲ ਕਮਿਊਨਿਟੀ ਦੇ ਅੰਡਰ ਆਉਂਦਾ ਪਲਾਂਟ ਅਤੇ ਅਸੀਂ ਸਿਟੀ ਦੀ ਸਪਲਾਈ ਨੂੰ ਮੇਨਟੇਨ ਕਰਨਾ ਗਾ। ਸਾਰਾ ਦੁੱਧ ਦਾ ਵੀ ਜਿਹੜਾ ਸਾਡੇ ਕੋਲ ਪ੍ਰੋਕਿਉਰਮੈਂਟ ਹੁੰਦੀ ਹੈ ਸਾਰੀ, ਅਸੀਂ ਉਹਨੂੰ ਵੀ ਸਾਂਭ ਸੰਭਾਲ ਕਰਨੀ ਆ। ਅਸੀਂ ਪੂਜਾ ਕਰਨ ਤੋਂ ਬਾਅਦ ਪ੍ਰੋਸੈਸ ਰੈਗੂਲਾਈਜ਼ ਕਰ ਦਿੰਦੇ ਹੁੰਦੇ ਹਾਂ ਜੀ।
ਸਰ, ਇੱਥੇ ਪਹਿਲਾਂ ਕੋਈ ਤਕਨੀਕੀ ਖਰਾਬੀ ਚੱਲ ਰਹੀ ਸੀ?
ਸਰ, ਕਹਿ ਰਹੇ ਨੇ ਸੱਤਰ
ਕਿਵੇਂ ਇਹ ਜਿਹੜਾ ਬਲਾਸਟ ਹੋ ਗਿਆ ਇੱਕਦਮ?
ਇਹ ਜੀ ਐਕਚੁਅਲੀ ਕੀ ਹੈ, ਇਹਦੇ ਵਿੱਚ ਤਕਨੀਕ ਹੋਈ, ਕਿਉਂਕਿ ਇਹਦੇ ਵਿੱਚ ਅਸੀਂ ਕੀ ਕਰਦੇ ਹਾਂ, ਜਿਹੜਾ ਮਿਲਕ ਨੂੰ ਜਦੋਂ ਸਾਡੇ ਕੋਲ ਹੁੰਦਾ, ਮਿਲਕ ਨੂੰ ਡਰਾਈ ਕਰਨ ਦੇ ਲਈ ਹ ਗਰਮ ਹਵਾ ਦਾ ਵਰਤੋਂ ਵਰਤੋਂ ਕਰਦੇ ਹਾਂ ਜੀ। ਜਿਹੜੀ ਗਰਮ ਹਵਾ ਹੈਗੀ ਆ, ਉੱਥੇ ਜਿੱਥੇ ਸਪਲਾਈ ਜਾ ਰਹੀ ਸੀ, ਉੱਥੇ ਜਿਹੜਾ ਹੈਗਾ ਐਲ ਪੀ ਜੀ ਦਾ ਬਲਾਸਟ ਹੋਇਆ ਜੀ, ਉਹਦੇ ਕਰਕੇ ਹੋਇਆ ਜੀ।
ਸਰ ਕਹਿ ਰਹੇ ਨੇ ਕਿ ਸੱਤਰ ਸਾਲ ਪੁਰਾਣਾ ਇਹ ਜਿਹੜਾ ਪਲਾਂਟ ਹੈ, ਉੱਥੇ ਇੱਕ ਦੋ ਬੰਦਿਆਂ ਨੇ ਕਿਹਾ ਕਿ ਇੱਥੇ ਇਹਦੀ ਮੇਨਟੇਨੈਂਸ ਪ੍ਰੋਪਰ ਨਹੀਂ ਹੋ ਰਹੀ ਸੀ।
ਨਹੀਂ ਜੀ, ਮੇਨਟੇਨੈਂਸ ਨਹੀਂ, ਕਿਉਂਕਿ ਦੇਖੋ ਤੁਸੀਂ ਜਿਹੜਾ ਇਹ ਪ ਪਾਊਡਰ ਪਲਾਂਟ ਨੇ ਜੀ, ਇਹ ਸਾਡੇ ਕੋਲ ਜਦੋਂ ਆਮ ਨਹੀਂ ਰੈਗੂਲਰ ਨਹੀਂ ਚੱਲਦੇ। ਜਦੋਂ ਇਹ ਹੁੰਦਾ ਹੈਗਾ, ਜਦੋਂ ਅਸੀਂ ਸੀਜ਼ਨ ਸਟਾਰਟ ਹੁੰਦੇ ਨੇ ਜੀ, ਉਦੋਂ ਚਲਾਉਂਦੇ ਹਾਂ ਅਸੀਂ, ਕਿਉਂਕਿ ਇਹਨੂੰ ਇਹਦੇ ਕੋਲ ਟਾਈਮ ਮਿਲ ਜਾਂਦਾ ਸਾਡੇ ਮੇਨਟੇਨੈਂਸ ਲਈ। ਇਹਦੀ ਰੈਗੂਲਰ ਮੇਨਟੇਨੈਂਸ ਚੱਲਦੀ ਰਹਿੰਦੀ ਹੈ ਜੀ।
ਤੇ ਕਾਰਨ ਕੀ ਕੀ ਕਾਰਨ ਕੀ ਸਮਝਦੇ?
ਉਹਦੇ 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 ਲਈ ਉਹਦੇ ਨਹੀਂ ਨਹੀਂ ਇਹਦੇ ਵਿੱਚ ਕੀ ਹੈ, ਟੈਕਨੀਕਲ ਐਸਪੈਕਟ ਆ ਜੀ, ਕਿਉਂਕਿ ਇਸ ਤਰ੍ਹਾਂ ਦੇ ਇੰਸੀਡੈਂਟ ਕਦੇ ਹੋਇਆ ਨਹੀਂ ਜੀ।
ਮੁੱਢਲੀ ਜਾਂਚ 'ਚ ਕੀ ਸਾਹਮਣੇ ਆਇਆ ਕਿ ਨੈਗਲੀਜੈਂਸੀ ਸੀ ਜਾਂ ਟੈਕਨੀਕਲ ਫਾਲਟ?
ਤੁਸੀਂ ਮਿਲਕ ਫੈਡ ਦਾ ਇਤਿਹਾਸ ਦੇਖਿਆ ਹੀ ਹੈ, ਕਦੇ ਅੱਜ ਤੱਕ ਹੋਇਆ ਨਹੀਂ, ਇਹ ਫਸਟ ਟਾਈਮ ਹੋਇਆ। ਇਹਦਾ ਟੈਕਨੀਕਲ ਕਾਜ਼ ਆ ਜੀ, ਉਹਦੇ ਲਈ ਟੀਮ ਆ ਰਹੀ ਹੈਗੀ ਜਿਨ੍ਹਾਂ ਨੇ ਇਸਟੈਬਲਿਸ਼ ਕਰਿਆ ਸਿਸਟਮ, ਜਿਹਨੇ ਟੈਕਨੋਲੋਜੀ ਡਿਵੈਲਪ ਕਰੀ ਹੈ ਜੀ। ਉਹ ਤੋਂ ਆਊਟਕਮ ਆਊਗਾ, ਉਹ ਤੁਹਾਨੂੰ ਕਨਵੇ ਕਰ।
ਸਰ, ਕਿੰਨਾ ਪੁਰਾਣਾ ਸੀ ਪਲਾਂਟ?
ਇਹ ਤਾਂ ਕੋਈ ਜ਼ਿਆਦਾ ਨਹੀਂ ਪੁਰਾਣਾ ਜੀ, ਇਹ ਤਾਂ ਅਸੀਂ up day by day upgrade ਵੀ ਕਰਦੇ ਰਹਿੰਦੇ, ਜਿਹੜੀ ਚੀਜ਼ਾਂ ਦੀ ਡਿਮਾਂਡ ਹੁੰਦੀ ਹੈ ਉਹ ਚੀਜ਼ਾਂ 'ਚ ਬੈਟਰ ਕਰਦੇ ਰਹਿੰਦੇ ਜੀ।
ਤੇ ਸਰ, ਜਿੰਨੇ ਲੋਕ ਘਾਇਲ ਹੋਏ ਨੇ, ਜਿਹੜੇ ਪੰਜ ਲੋਕ ਘਾਇਲ ਹੋਏ ਨੇ, ਉਹਨਾਂ ਦੇ ਕਿੰਨੀਆਂ ਕੁ ਸੱਟਾਂ ਜਿਹੜੀਆਂ ਲੱਗੀਆਂ ਨੇ, ਕੀ ਕੁਛ ਉਹਨਾਂ ਦੇ?
ਉਹਨਾਂ ਦੀ ਜ਼ਿਆਦਾ ਨਹੀਂ, ਮੇਜਰ ਇੰਜਰੀ ਨਹੀਂ ਹੈਗੀ ਜੀ। ਮੇਜਰ ਇੱਕ ਇੰਜਰੀ ਇਹੀ ਜਿਹੜੀ ਡੈਥ 'ਚ ਕਨਵਰਟ ਹੋਈ ਹੈ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੀ ਤੇ ਜੀ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਹੈਗੀ ਹੈ, ਉਹ ਰਾਤ ਦੀ ਹੀ ਇਨੀਸ਼ੀਏਟ ਕੀਤੀ ਹੋਈ ਹੈ। ਸੋ ਤਕਰੀਬਨ ਪੌਣੇ ਕੁ ਗਿਆਰਾਂ ਵਜੇ ਦੇ ਨੇੜੇ ਸਾਨੂੰ ਇੱਕ ਇਤਲਾਹ ਮਿਲਦੀ ਹੈ ਕਿ ਵੇਰਕਾ ਮਿਲਕ ਪਲਾਂਟ ਦੇ ਅੰਦਰ ਇੱਕ ਸ਼ੇਅਰ ਫਲੇਮਸ ਜਿਹੜਾ ਹੈ, ਇੱਕ ਬਲਾਸਟ ਤੋਂ ਬਾਅਦ ਕੁਝ ਫਾਇਰ ਅਤੇ ਆਪਣਾ ਕੁਛ ਆਪਣਾ ਉਹਦੀਆਂ ਲਾਟਾਂ ਜਿਹੜੀਆਂ ਹੈ ਦੇਖੀਆਂ ਗਈਆਂ ਨੇ। ਅਤੇ ਇਮੀਡੀਏਟਲੀ ਮੌਕੇ 'ਤੇ ਪਹੁੰਚਦੇ ਹੋਏ ਸਾਡੀ ਟੀਮ, ਸਾਡੀ ਚੌਂਕੀ ਇੰਚਾਰਜ ਆਪਣਾ ਰਘੁਨਾਥ, ਅਸ਼ਵਨੀ ਕੁਮਾਰ ਜੀ ਅਤੇ ਮੈਂ ਮੌਕੇ 'ਤੇ ਜਦੋਂ ਅਸੀਂ ਜਾ ਕੇ ਦੇਖਦੇ ਹਾਂ ਤਾਂ ਇੱਕ ਐਕਸੀਡੈਂਟਲ ਜਿਹੜਾ ਇੰਸੀਡੈਂਟ ਹੈ, ਉਹਨੇ ਟੇਕਨ ਪਲੇਸ ਅਤੇ ਤਕਰੀਬਨ ਪੰਜ ਕੁ ਜਾਣੇ ਜਿਹੜੇ ਉਸੇ ਹੀ ਸੈਕਸ਼ਨ ਦੇ ਵਿੱਚ ਵਰਕਰ ਹੈਗੇ ਨੇ, ਉਹ ਜ਼ਖਮੀ ਹਾਲਤ ਦੇ ਵਿੱਚ ਉਹਨਾਂ ਨੂੰ ਇਮੀਡੀਏਟਲੀ ਮੂਵ ਕਰਾਇਆ ਗਿਆ ਟੂ the respective hospitals. ਅਤੇ ਇੱਕ ਉਹਦੇ ਵਿੱਚੋਂ ਜਿਹੜੇ ਕੁਛ ਜ਼ਿਆਦਾ ਜ਼ਖਮੀ ਸੀਗੇ, ਜਿਨ੍ਹਾਂ ਦਾ ਨਾਮ ਹੈ ਕੁਨਾਲ ਜੈਨ, ਉਹ ਉਸ ਸੈਕਸ਼ਨ ਦੇ ਬੋਇਲਰ ਸੈਕਸ਼ਨ ਦੇ ਹੈੱਡ ਵੀ ਸਨ ਅਤੇ ਉਹਨਾਂ ਨੂੰ ਡੀ ਐਮ ਸੀ ਲਿਜਾਇਆ ਗਿਆ ਅਤੇ ਅੱਜ ਮੋਰਨਿੰਗ ਕਨਫਰਮ ਹੋਇਆ ਕਿ ਉਹ ਇਸ ਦੁਨੀਆ ਦੇ ਵਿੱਚ ਨਹੀਂ ਰਹੇ। ਅਤੇ ਇਹ ਸਾਰਾ ਇੰਸੀਡੈਂਟ ਜਿਹੜਾ ਹੈਗਾ ਜੀ ਬੜਾ ਮੰਦਭਾਗਾ ਹੈ ਅਤੇ ਅਸੀਂ ਪੂਰੀ ਇਹਦੇ ਵਿੱਚ ਪਰਿਵਾਰ ਦੇ ਨਾਲ ਇਹਨਾਂ ਦੇ ਅਤੇ ਇਹਨਾਂ ਦੇ ਜਿਹੜੇ ਆਪਣਾ ਇਫੈਕਟਡ ਮੈਂਬਰਸ ਹੈਗੇ ਨੇ, ਉਹਨਾਂ ਦੇ ਨਾਲ ਸਾਡੀ ਸਿੰਪਥੀ ਹੈ। ਅਤੇ ਇਸ ਤੋਂ ਇਲਾਵਾ ਜਿਹੜੇ ਆਲਰੇਡੀ ਇੰਜਰਡ ਹੈਗੇ ਨੇ, ਜਿਹੜੇ ਇਲਾਜ ਨੇ, ਉਹਨਾਂ ਦੀ ਵੀ ਪੂਰੀ ਮਦਦ ਕੀਤੀ ਜਾ ਰਹੀ ਹੈ। ਸਾਡੇ ਇੱਥੇ ਨੀ ਨੇੜੇ ਹੈ ਰਘੁਨਾਥ ਹੋਸਪਿਟਲ, ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ ਜੀ। ਅਤੇ ਬਾਕੀ ਜੋ ਵੀ ਇਹਨਾਂ ਦੀ ਐਗਜ਼ੈਕਟ ਸਟੇਟਸ ਰਿਪੋਰਟ ਹੈ, ਅਸੀਂ ਕਾਲ ਔਨ ਕੀਤੀ ਹੈ ਵੇਰਕਾ ਮਿਲਕ ਮਿਲਕ ਪਲਾਂਟ ਤੋਂ ਕਿ ਜੋ ਇਹ ਮਸ਼ੀਨਰੀ ਹੈ ਜਾਂ ਉਹਦੀ ਫੰਕਸ਼ਨੈਲਿਟੀ ਹੈ ਜਾਂ ਉਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਡੀਫੋਰਮਿਟੀ ਨਾ ਹੋਵੇ, ਉਸ ਚੀਜ਼ 'ਤੇ ਕਨਫਰਮੇਸ਼ਨਸ ਚੱਲ ਰਹੀ ਹੈ। ਬਾਕੀ ਜੋ ਅੱਗੇ ਆਏਗਾ ਜੀ, ਤੁਹਾਨੂੰ ਅਸੀਂ ਅਪਡੇਟ ਕਰ ਦਾਂਗੇ।
ਸਰ, ਇਹਦੇ 'ਚ ਇਹ ਵੀ ਆਇਆ ਕਿ ਇਹ ਜਿਹੜਾ ਵਿਅਕਤੀ ਹੈ ਜਿਹਦੀ ਡੈਥ ਹੋਈ ਹੈ, ਉਹ ਛੁੱਟੀ 'ਤੇ ਸੀਗਾ, ਉਸਨੂੰ ਕੰਪਲਸਰੀ ਬੁਲਾਇਆ ਗਿਆ ਸਪੈਸ਼ਲ।
ਉਹ ਜੀ ਸਬਜੈਕਟਿਵ ਟੂ ਵੈਰੀਫਿਕੇਸ਼ਨ ਹੈ, ਕਿਉਂਕਿ ਇਸ ਤਰ੍ਹਾਂ ਹੁੰਦਾ ਜੀ ਕਿ ਜੇ ਕੋਈ ਛੁੱਟੀ 'ਤੇ ਹੈ ਨਹੀਂ ਹੈ, ਹਰੇਕ ਦੇ ਕੋਲ ਨਾ ਇੱਕ ਮੈਟਰ ਆਫ ਕੰਸੈਂਟ ਹੁੰਦਾ ਹੈ ਕਿ ਜੀ ਜਿੱਦਾਂ ਹੁਣ ਅਸੀਂ ਵੀ ਵਰਕ ਕਰਦੇ ਹਾਂ ਅਤੇ ਸਾਨੂੰ ਕੋਈ ਐਮਰਜੈਂਸੀ ਜੇ ਕੋਈ ਕਾਲ ਔਨ ਆ ਜਾਵੇ ਤਾਂ we can not say to no to the work. So ਸਾਡੇ ਕੋਲ ਇਹ ਇੱਕ ਐਂਗਲ ਐਮਬਿਟ ਹੁੰਦਾ ਹੈ ਕਿ ਵੀ ਅਸੀਂ ਆਪਣੇ ਸੀਨੀਅਰਸ ਦੇ ਨਾਲ ਗੱਲ ਕਰਕੇ ਜਾਂ ਉੱਥੇ ਪ੍ਰੋਪਰ ਕੋਈ ਸਬ ਸਬਸਟੀਟਿਊਟ ਡਿਪਲੋਇਮੈਂਟ ਕਰਾ ਸਕਦੇ ਹਾਂ। ਸੋ ਜੇ ਉਹ ਛੁੱਟੀ 'ਤੇ ਸੀਗੇ ਨਹੀਂ ਸੀਗੇ, ਉਹਦੇ ਬਾਰੇ ਮੈਂ ਨਹੀਂ ਹਜੇ ਕਮੈਂਟ ਕਰ ਪਾਵਾਂਗਾ ਕਿਉਂਕਿ ਉਹ ਸਬਜੈਕਟਿਵ ਟੂ ਵੈਰੀਫਿਕੇਸ਼ਨ ਹੈ। ਪਰ ਇਫ ਉਹ ਸੀਗੇ ਵੀ ਅਤੇ ਉਹਨਾਂ ਦੇ ਕੋਲ ਮੌਕੇ ਦੇ ਉੱਤੇ ਇੰਸੀਡੈਂਟਲ ਰਿਸਪੋਂਸ ਇਸ ਹੋ ਸਕਦਾ ਸੀਗਾ ਕਿ ਜੀ ਮੇਰਾ ਇਹ ਰੀਜ਼ਨ ਹੈਗਾ ਕਿ ਮੈਂ ਨਹੀਂ ਆਉਣਾ, ਅਤੇ ਜੇ ਉਹ ਆ ਹੀ ਗਏ ਆ, because he was what I have told ਕਿ ਉਹ ਬੜਾ ਕਮਿਟਡ ਸੀਗੇ ਆਪਣੇ ਜੋਬ ਲਈ, ਸਭ ਤੋਂ ਜ਼ਿਆਦਾ ਇੰਟੈਲੀਜੈਂਟ ਅਤੇ ਸਭ ਤੋਂ ਜ਼ਿਆਦਾ ਉਹ ਐਕਸਪੀਰੀਅੰਸਡ ਇੱਥੇ ਦੇ ਪਲਾਂਟ ਦੇ ਮੰਨੇ ਗਏ ਹੈ ਅਤੇ ਇੱਕ ਉਹਨਾਂ ਦਾ ਇੱਕ ਅੱਛਾ ਸਰਵਿਸ ਕੰਡਕਟ ਹੈਗਾ ਕਿ ਵੀ ਉਹ ਜੇ ਅੱਧੀ ਰਾਤ ਨੂੰ ਵੀ ਉਹਨਾਂ ਦੀ ਲੋੜ ਪਈ ਤਾਂ ਉਹ ਮੌਕੇ 'ਤੇ ਪਹੁੰਚੇ। ਪਰ this is merely incidental and accidental perspective ਹੈ ਕਿ ਵੀ ਇਹ ਭਾਣਾ ਵਰਤ ਗਿਆ ਅਤੇ ਜਿਹਦੇ ਲਈ ਸਾਨੂੰ ਸਾਰਿਆਂ ਨੂੰ ਮਤਲਬ ਕਿ ਖੇਦ ਹੈ ਕਿ ਨਹੀਂ ਹੋਣਾ ਚਾਹੀਦਾ ਸੀ।
ਸਰ, ਪੰਜ ਬੰਦਿਆਂ ਦੇ ਤੁਸੀਂ ਬਿਆਨ ਜੇ ਅਗਰ ਲੈ ਲੈਂਦੇ ਤੇ ਤੁਹਾਨੂੰ ਬਿਆਨ ਤੋਂ ਕੀ ਪ੍ਰਾਥਮਿਕ ਉਹ ਲੱਗ ਰਿਹਾ ਕਿ ਉਹਨਾਂ ਨੇ ਕਿਸ ਤਰ੍ਹਾਂ ਕੀ ਕਿਉਂ ਕੀ ਕਾਰਨ ਹੋ ਸਕਦੇ ਨੇ?
ਇਸ ਤਰ੍ਹਾਂ ਹੈ ਜੀ, ਹਜੇ ਜੇਰੇ ਇਲਾਜ ਨੇ ਉਹ, ਠੀਕ ਹੈ। ਜਿਸ ਤਰ੍ਹਾਂ ਹੀ ਡਾਕਟਰਸ ਵੱਲੋਂ ਸਾਨੂੰ ਅਲਾਉ ਕੀਤਾ ਜਾਏਗਾ ਕਿ ਅਸੀਂ ਉਹਨਾਂ ਦੇ ਸਟੇਟਮੈਂਟਸ ਲੈ ਸਕੀਏ, ਉਹ on record as per procedure, as per law ਅਸੀਂ ਉਹਨਾਂ ਦੇ ਸਟੇਟਮੈਂਟਸ ਲਵਾਂਗੇ ਅਤੇ ਜੋ ਵੀ ਹੋਏਗਾ ਅਸੀਂ ਆਪਣਾ ਇੰਪਾਰਸ਼ੀਅਲ ਜਿਹੜੀ ਹੈਗੀ ਇਨਕੁਆਇਰੀ ਜਿਹੜੀ ਹੈ ਸਿੱਟੇ 'ਤੇ ਪਹੁੰਚਾਂਗੇ।
ਸਰ, ਜਿਹਨਾਂ ਦੀ ਡੈਥ ਹੋਈ ਉਹਨਾਂ ਪਰਿਵਾਰਕ
ਹਾਂਜੀ, ਮੈਂ ਮਿਲਿਆ ਜੀ, ਮੈਂ ਹੁਣੀ ਇੰਸੀਡੈਂਟਲੀ ਆ ਇੱਥੇ ਮੈਨੂੰ ਸਾਰੇ ਮੁਲਾਕਾਤ ਉਹਨਾਂ ਨਾਲ ਹੋਈ ਹੈਗੀ ਹੈ। ਸੋ ਪਰਿਵਾਰਕ ਮੈਂਬਰਾਂ ਦਾ ਤਾਂ ਜੀ ਤੁਹਾਨੂੰ ਪਤਾ, ਇਹੋ ਜਿਹੇ ਮੌਕੇ ਦੇ ਉੱਤੇ ਪਹਿਲਾਂ ਤਾਂ ਸਭ ਤੋਂ ਜ਼ਿਆਦਾ ਸਾਡੀ ਇਹੀ ਕੋਸ਼ਿਸ਼ ਹੁੰਦੀ ਹੈ ਕਿ ਉਹਨਾਂ ਨੂੰ ਘੱਟ ਤੋਂ ਘੱਟ ਬੋਦਰ ਕੀਤਾ ਜਾਵੇ, ਪਰ ਉਹਨਾਂ ਦੇ ਕੁਝ ਕੰਸਰਨਸ ਵੀ ਹੁੰਦੇ ਨੇ। ਜਿਸ ਤਰ੍ਹਾਂ ਹੁਣ ਉਹਨਾਂ ਦੇ ਦੋ ਬੱਚੇ ਨੇ ਦੱਸਿਆ ਜਾ ਰਿਹਾ, ਇੱਕ ਬੇਟੀ ਹੈ ਸੋਲਾਂ ਸਾਲ ਦੀ, ਇੱਕ ਬੇਟਾ ਹੈ ਚੌਦਾਂ ਸਾਲ ਦਾ, ਇੱਕ ਉਹਨਾਂ ਦੀ ਵਾਈਫ ਹੈ, ਜੋ ਕਿ ਆਲਰੇਡੀ ਬਹੁਤ ਹੀ ਆਪਣਾ ਕੋਨਫੀਡੈਂਟਲੀ ਔਰ ਬਹੁਤ ਹੀ ਤਹਿ ਦਿਲੋਂ ਇੱਥੇ ਸੇਵਾ ਨਿਭਾ ਰਹੇ ਆ। ਵੇਰਕਾ ਪਲਾਂਟ ਦੇ ਵਿੱਚ ਹੀ ਉਹ ਜੋਬ ਕਰ ਰਹੇ ਨੇ। ਸੋ ਉਹਨਾਂ ਨਾਲ ਹੁਣ ਥੋੜ੍ਹਾ ਰੂਬਰੂ ਹੋਏ ਆ ਜੀ। ਉਹ ਜੋ ਵੀ ਉਹਨਾਂ ਦੇ ਰਿਕੁਆਇਰਮੈਂਟਸ ਹੈ, ਕੁਛ ਹੈ, ਜੋ ਮੈਕਸੀਮਮ ਹੋ ਸਕਦਾ ਆਪਾਂ ਉਹਨਾਂ ਦੇ ਨਾਲ ਹੈ ਅਤੇ ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜੋ ਵੀ ਹੈ ਉਹਨਾਂ ਦਾ ਪੱਖ ਪੂਰਿਆ ਜਾਵੇ ਜੀ।
ਠੀਕ।